ਰੋਣਾ ਨਹੀਂਗਾ ਤੁਸੀਂ ਵੀ ਨਹੀਂ। ਤੂੰ ਐਡੀ ਸਿਆਣੀ ਆ, ਪਿਓ ਨੂੰ ਸਮਝਾਉਂਦੀ ਨਹੀਂ ਵੀ ਅਸੀਂ ਤੇਰੇ ਮੁੰਡੇ ਆ। ਕੋਈ ਨਹੀਂ, ਤੂੰ ਜਿੱਥੇ ਪੜ੍ਹਨਾ ਤੇਰਾ ਖਰਚਾ ਵੀ ਦਊਂ ਮੈਂ ਪੜ੍ਹਾਈ ਦਾ, ਪੜ੍ਹੇਂਗੀ ਨਾ? ਪਹਿਲਾ ਬੰਦਾ ਵਾਂ ਜਿਹਨੂੰ ਮੈਨੂੰ ਦੇਣ ਨੂੰ ਜੀ ਨਹੀਂ ਕੰਡਿਆ ਤੈਨੂੰ ਕੁਛ। ਮੈਨੂੰ ਅੱਜ ਡੇਢ ਮਹੀਨਾ ਹੋ ਗਿਆ, ਪੌਣੇ ਦੋ ਮਹੀਨੇ ਸੇਵਾ ਕਰਦੇ ਨੂੰ। ਧੀਆਂ ਕਿੰਨੀਆਂ ਬੀਬੀ ਤੇਰੀਆਂ? ਵੀ ਘਰਦਿਆਂ ਦੇ ਮੁੰਡਾ ਚਾਹੀਦਾ, ਜੇ ਤੇਰੀ ਕੁੜੀ ਹੋਵੇ ਫਿਰ ਅੱਠ ਧੀਆਂ ਹੋਣ ਦੇਂਗੀ ਉਹਦੀਆਂ? ਜੀਣਾ ਹਰਾਮੀਆਂ, ਪੰਜ ਛੇ ਕੁੜੀਆਂ ਵਾ ਹੋਰ ਆਪਾਂ। ਉਹ ਕਿਹੜਾ ਡਾਕਟਰ ਜਿਹੜਾ ਦਵਾਈ ਦੇਣ ਦਾ ਮੁੰਡੇ ਦੀ? ਪੜ੍ਹੀ ਕਿੰਨਾ ਤੂੰ? ਤੇ ਤਾਈਓ ਤੈਨੂੰ ਡਾਕਟਰ ਲੱਭਾ ਮੁੰਡੇ ਦੇਣ ਵਾਲਾ। ਕਮਾਲ ਹੋ ਗਈ ਯਾਰ ਤੂੰ। ਮੇਰਾ ਤੈਨੂੰ ਵੈਸੇ ਭਾਊ ਗੁੱਸਾ ਨਾ ਕਰੀ, ਚਵਾਨੀ ਤੈਨੂੰ ਜੀ ਨਹੀਂ ਕੰਡਿਆ, ਪਰ ਤੂੰ ਤੇਰੀਆਂ ਕੁੜੀਆਂ ਕਰਕੇ ਦੇ ਕੇ ਚੱਲਿਆ। ਇੱਕ ਪਾਸੇ ਚਰਚ ਜਾਂਦੇ ਹੋ, ਪ੍ਰਭੂ ਤੇ ਭਰੋਸਾ ਕਰ ਲਓ ਵੀ ਮੁੰਡੇ ਨੂੰ ਵੱਡਾ ਤੇ ਉਹਦਾ ਆਸਰਾ ਹੋਣਾ ਤੁਹਾਨੂੰ। ਕਿੱਥੇ ਪੜ੍ਹਦੀ ਮੇਰੀ ਧੀ? ਹੋਰ ਕੀ ਪੜ੍ਹਨਾ ਈ ਤੂੰ? ਸਰਕਾਰੀ ਆ ਸਕੂਲ? ਤੇ ਫੇਰ ਅੱਗੋਂ ਪੜ੍ਹਾਈ ਕਰਨੀ ਆ? ਪੈਸੇ ਦਊਂ ਮੈਂ ਤੈਨੂੰ, ਫੀਸ ਦਊਂਗਾ ਤੇਰੀ। ਦੋਸਤੋ, ਪਿੰਡ ਲੱਖੂਵਾਲ ਦੇ ਵਿੱਚ ਆ, ਜਿੱਥੇ ਕੱਲ੍ਹ ਇੱਕ ਭਾਊ ਹੋਣਾ ਦੀ ਮਦਦ ਕੀਤੀ ਸੀ ਦੋ ਲੱਖ ਰੁਪਈਏ ਦੀ, ਜਿਨ੍ਹਾਂ ਦਾ ਘਰ ਅਧੂਰਾ ਸੀਗਾ। ਔਰ ਪਿੰਡ ਵਾਲਿਆਂ ਨੇ ਕਿਹਾ ਸੀਗਾ ਵੀ ਇੱਥੇ ਆ ਮੇਰਾ ਸਰਨਾਮੀਆਂ ਹੀ ਆ, ਮਤਲਬ ਉਹਦਾ ਨਾਮ ਹੀ ਮੰਨਾ ਹੀ ਆ, ਔਰ ਛੇ ਦੀਆਂ ਬੱਚੀਆਂ ਨੇ, ਔਰ ਘਰ ਦੇ ਹਾਲਾਤ ਤੁਸੀਂ ਵੇਖੇ ਆ ਵੀ ਕੋਈ ਕਿਸੇ ਵੱਲ ਰਹਿੰਦਾ, ਮਾਂ ਪਿਓ ਕਿਸੇ ਵੱਲ ਰਹਿੰਦੇ ਨੇ, ਵੀ ਘਰ ਦੇ ਵਿੱਚ ਛੱਤ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਔਰ ਕਮਰੇ ਛੋਟੇ ਸੀਗੇ। ਔਰ ਐਸਟੀਮੇਟ ਜਿਹੜਾ ਲਵਾਇਆ ਸੀਗਾ ਵੀ ਉਹ ਡੇਢ ਲੱਖ ਰੁਪਈਆ ਜਿਹੜਾ ਬਣਿਆ ਸੀ। ਅਸੀਂ ਇਹਨੂੰ ਵਾਅਦਾ ਕੀਤਾ ਸੀਗਾ ਵੀ ਕੱਲ੍ਹ ਤੈਨੂੰ ਪੈਸੇ ਦੇਣ ਆਵਾਂਗੇ। ਔਰ ਬੜਾ ਨਾ ਮਨ ਨੂੰ ਦੁੱਖ ਲੱਗਦਾ, ਮੈਂ ਤੁਹਾਨੂੰ ਦੱਸਦਾ ਵੀ ਤੇਰੇ ਵਰਗੇ ਬੰਦਿਆਂ ਨੂੰ ਵੇਖ ਕੇ ਸਾਡਾ ਸੇਵਾ ਹੀ ਛੱਡਣ ਨੂੰ ਜੀ ਕਰਦਾ ਵੀ ਯਾਰ ਇਹ ਕੀ ਲੈਣਾ ਅਸੀਂ ਇਹ ਕੰਮ ਦੇ ਵਿੱਚੋਂ। ਕੱਲ੍ਹ ਮੈਨੂੰ ਪੁੱਛਿਆ ਵੀ ਛੇ ਧੀਆਂ ਨੇ, ਔਰ ਮੈਂ ਇਸ ਬੱਚੀ ਨੂੰ ਵੀ ਪੁੱਛਿਆ, ਭੈਣਾਂ ਵਰਗੀ ਆ ਛੋਟੀ, ਵੀ ਤੇਰੇ ਮਤਲਬ ਛੇ ਬੱਚੀਆਂ, ਕਿਹਦਾ ਐਡਾ ਪ੍ਰੈਸ਼ਰ ਸੀਗਾ ਵੀ ਛੇ ਕੁੜੀਆਂ ਤੇਰੇ ਹੋ ਗਈਆਂ, ਵੀ ਮੁੰਡਾ ਉਡੀਕਦੇ ਰਹੇ ਹੋ? ਕਹਿੰਦੀ ਜੀ ਇਹੋ ਹੀ ਪ੍ਰੈਸ਼ਰ ਸੀਗਾ ਵੀ ਮੁੰਡਾ ਹੋਵੇ। ਔਰ ਹੁਣ ਕੱਲ੍ਹ ਬੰਦੇ ਨੂੰ ਮੈਂ ਪੁੱਛਿਆ ਤੇ ਝੂਠ ਮਾਰ ਗਿਆ ਵੀ ਨਹੀਂ ਮੇਰੀ ਵਾਈਫ ਪ੍ਰੈਗਨੈਂਟ ਨਹੀਂ। ਇੱਥੋਂ ਮਹੱਲੇ ਚੋਂ ਸਾਨੂੰ ਦੱਸਤਾ ਕਿਸੇ ਨੇ ਵੀ ਉਹ ਫੇਰ ਪ੍ਰੈਗਨੈਂਟ ਹੈ। ਔਰ ਮੈਂ ਉਹਨੂੰ ਪੁੱਛਿਆ, ਉਹ ਕਹਿੰਦੀ ਹਾਂਜੀ ਮੈਂ ਮਤਲਬ ਪ੍ਰੈਗਨੈਂਟ ਹੈ। ਔਰ ਉਹਨੂੰ ਮੈਂ ਪੁੱਛਿਆ ਵੀ ਹੁਣ ਕੀ ਸ਼ੋਰ ਆ ਵੀ ਮੁੰਡਾ ਹੋ ਜਾਊਗਾ? ਤੇ ਉਹ ਕਹਿੰਦੀ ਕਿਸੇ ਡਾਕਟਰ ਕੋਲ ਦਵਾਈ ਖਾਧੀ ਆ ਵੀ ਮੁੰਡਾ ਹੀ ਹੋਣਾ ਵਾ। ਉਹ ਕਿਹੋ ਜਿਹੇ ਭਰਮਾਂ ਜੀਂਦੇ ਹੋ, ਕਿਹੋ ਜਿਹੇ ਡਾਕਟਰ ਇਹੋ ਜਿਹੇ ਜਿਹੜੇ ਮੈਂ ਨਾ ਜੁੱਤੀਆਂ ਦੇ ਕੱਚੇ ਆ, ਵੀ ਇਸ ਤਰੀਕੇ ਜੇ ਡਾਕਟਰ ਮੁੰਡਿਆਂ ਦੀ ਦਵਾਈ ਦੇਣ ਲੱਗ ਪੈਣ ਤੇ ਫਿਰ ਤੇ ਮੇਰਾ ਖਿਆਲ ਤੁਹਾਡੇ ਵਰਗਾ ਕੋਈ ਧੀ ਜੰਮਣ ਹੀ ਨਾ ਦੇਵੇ ਯਾਰ। ਔਰ ਮੈਨੂੰ ਅੱਜ ਪੂਰੇ ਪੌਣੇ ਦੋ ਮਹੀਨੇ ਦੇ ਵਿੱਚ ਪਹਿਲੀ ਵਾਰੀ ਅਫਸੋਸ ਆ ਵੀ ਯਾਰ ਇਹ ਬੰਦੇ ਦੀ ਮਦਦ ਨਹੀਂ ਕਰਨੀ ਚਾਹੀਦੀ, ਵੀ ਐਡੀ ਅਨਪੜ੍ਹਤਾ, ਆਪਾਂ ਬੱਚਿਆਂ ਨੂੰ ਨਰਕ 'ਚ ਸੁੱਟਿਆ। ਨਾ ਉਹਨਾਂ ਕੋਲ ਘਰ ਆ, ਨਾ ਉਹਨਾਂ ਕੋਲ ਰਸੋਈ ਆ, ਨਾ ਉਹਨਾਂ ਕੋਲ ਬਾਥਰੂਮ ਆ, ਨਾ ਉਹਨਾਂ ਕੋਲ ਕੋਈ ਪੜ੍ਹਾਉਣ ਦਾ ਸਾਧਨ ਆ। ਇਹੋ ਹੀ ਮੇਰੀ ਤੇ ਰੱਬ ਅੱਗੇ, ਪ੍ਰਭੂ ਅੱਗੇ ਇਹੋ, ਜਿੱਥੇ ਵੀ ਇਹ ਜਾਂਦੇ ਆ, ਚਰਚ ਜਾਂਦੇ ਆ, ਵੀ ਇਹੋ ਪ੍ਰੇ ਕਰੋ ਇਹਦੀ ਇਹ ਵੱਡੀ ਧੀ ਪੜ੍ਹ ਲਿਖ ਜਾਵੇ। ਗਰੀਬੀ ਤੇ ਇਹ ਦੂਰ ਕਰ ਸਕਦੀ ਤੁਹਾਡੀ।
ਵੀ ਇਹਨੂੰ ਕਿਤੇ ਅਫਸਰ ਬਣਾ ਲਓ, ਇਹਨੂੰ ਕਿਤੇ ਸਰਕਾਰੀ ਨੌਕਰੀ ਬਣਾ ਲਓ, ਵੀ ਬਾਕੀ ਤੁਹਾਡੀਆਂ ਅਗਲੀਆਂ ਬੱਚੀਆਂ ਜਿਹੜੀਆਂ ਪੜ੍ਹ ਜਾਣ। ਮੁੰਡਾ ਤੇਰਾ ਹੋਣਾ ਵਾ, ਆਪ ਤੂੰ ਦਿਹਾੜੀ ਕਰਦਾ ਚਾਰ ਪੰਜ ਸੌ ਰੁਪਈਆ, ਕੀ ਤੁਸੀਂ ਟੱਬਰ ਦਾ ਹਾਲ ਕਰ ਲਿਆ ਯਾਰ? ਇੰਨੀ ਅਨਪੜ੍ਹਤਾ, ਆਪਾਂ ਇੰਨੇ ਨਰਕ ਦੇ ਵਿੱਚ ਰਹਿੰਦੇ ਆ ਔਰ ਇਹੋ ਜਿਹਾ ਮਤਲਬ ਪ੍ਰੈਸ਼ਰ ਇਹੋ ਜਿਹਾ ਕੁੜੀਆਂ ਦੇ ਉੱਤੇ ਰਹਿੰਦਾ ਵੀ ਕੁੜੀਆਂ ਕਰੀ ਜਾਓ ਜਿੰਨਾ ਚਿਰ ਮੁੰਡਾ ਨਹੀਂ ਆਉਂਦਾ। ਜੇ ਹੁਣ ਸੱਤਵਾਂ ਵੀ ਇਹ ਵੀ ਕੁੜੀ ਹੋ ਗਈ ਤੇ ਫਿਰ ਆਪਾਂ ਅੱਠਵਾਂ ਕਰਦੇ ਰਵਾਂਗੇ। ਫਿਰ ਕਾਹਦੀ ਆਪਣੀ ਦੌੜ ਲੱਗੀ ਆ ਯਾਰ ਇੰਨੀ? ਮਤਲਬ ਆਪਾਂ ਟੱਬਰ ਦੇ ਹਾਲਾਤ ਵੀ ਨਹੀਂ ਵਹਿੰਦੇ। ਪਰ ਮੈਂ ਤੈਨੂੰ ਕਹਿੰਦਾ ਸੀ ਤੇਰੇ ਕਰਕੇ ਨਹੀਂ, ਤੇਰੀਆਂ ਧੀਆਂ ਕਰਕੇ ਤੈਨੂੰ ਜਿਹੜਾ ਕੱਲ ਕਮੈਂਟ ਕਰ ਗਏ ਸੀ। ਅੱਜ ਸਾਡੇ ਵਿੱਚ ਰਾਜਸਥਾਨ ਤੋਂ ਸੰਗਤ ਆਈ ਹੈ, ਸਰਜਿੰਦਰ ਸਿੰਘ ਢੋਟ ਨੇ, ਚੱਕ ਛਿਆਹਠ ਜੀਬੀ ਤੋਂ, ਯੂ ਐਸ ਏ ਦੇ ਵਿੱਚ ਰਹਿੰਦੇ ਨੇ, ਔਰੇਗਨ ਦੇ ਵਿੱਚ। ਉਹਨਾਂ ਨੇ ਪਹਿਲਾਂ ਵੀ ਇੱਕ ਦਿਨ ਸਾਡੇ ਨਾਲ ਸਾਰਾ ਦਿਨ ਸੇਵਾ ਨਿਭਾਈ ਸੀ ਸੱਤ ਲੱਖ ਰੁਪਏ ਦੀ। ਅੱਜ ਫੇਰ ਇਹ ਪੈਸੇ ਲੈ ਕੇ ਆਏ ਸੀ। ਇੱਕ ਥਾਂ ਤੇ ਅਸੀਂ ਬੀ ਖਾਦ ਵੰਡਣਾ ਵਾ, ਤਿੰਨ ਅਸੀਂ ਘਰਾਂ ਦੀ ਸੇਵਾ ਲਈ ਆ ਔਰ ਉਹ ਉਹਨਾਂ ਨੇ ਇਹ ਟੀਮ ਸਾਰੀ ਆਪਣੀ ਭੇਜੀ ਆ ਵੀ ਆਪਣਾ ਪਿਛੋਕੜ ਉਹਨਾਂ ਦਾ ਰਾਜਸਥਾਨ ਆ ਤੇ ਉਹ ਡੇਢ ਲੱਖ ਰੁਪਈਆ ਅੱਜ ਤੈਨੂੰ ਪੁੱਜਦਾ ਕਰ ਦਿੱਤਾ ਵਾ ਔਰ ਪੈਸੇ ਵੀ ਇਹ ਧੀਆਂ ਦੇ ਹੱਥਾਂ 'ਚ ਹੀ ਦੇ ਦਿੱਤੇ। ਇਹਨਾਂ ਤੋਂ ਵੱਧ ਕੇ ਕੀ ਆ ਯਾਰ? ਆਪਾਂ ਕੰਜਕਾਂ ਵੀ ਤੇ ਪੂਜਦੇ ਰਹਿੰਦੇ ਆ। ਹੁਣ ਮੇਰੀ ਭਰਾ ਤੈਨੂੰ ਹੱਥ ਜੋੜ ਕੇ ਬੇਨਤੀ ਆ ਵੀ ਇਹ ਪੈਸੇ ਤੇਰੀਆਂ ਧੀਆਂ ਕਰਕੇ ਦੇ ਚੱਲੇ ਆ ਔਰ ਇਹਨਾਂ ਨੂੰ ਛੱਤ ਦੇ ਦੇਵੀਂ, ਇਹਨਾਂ ਨੂੰ ਖੁਰਦ-ਬੁਰਦ ਨਾ ਕਰੀਂ ਜਾਂ ਇਹਨਾਂ ਨੂੰ ਇੱਧਰ ਉੱਧਰ ਨਾ ਗਵਾਵੀਂ, ਇਹਨਾਂ ਵਾਸਤੇ ਛੱਤ ਬੜੀ ਜ਼ਰੂਰੀ ਆ। ਸੋ ਜਿਹੜਾ ਦੂਜਾ ਸਮਾਨ ਸੀਗਾ, ਸੁੱਖ ਭਾਜੀ ਕੰਬਲ ਵੀ ਲੈ ਆ ਬੱਚਿਆਂ ਵਾਸਤੇ ਔਰ ਕੱਪੜੇ ਵੀ ਲੈ ਆ ਤੁਹਾਡੀਆਂ ਬੱਚੀਆਂ ਵਾਸਤੇ। ਇੱਕ ਮੈਂ ਇਹਦੀ ਧੀ ਨਾਲ ਵਾਅਦਾ ਕੀਤਾ ਵੀ ਇਹ ਅੱਠਵੀਂ ਕਲਾਸ 'ਚ ਆ, ਸਰਕਾਰੀ ਸਕੂਲ 'ਚ ਆ, ਇਹ ਜਿੰਨਾ ਅੱਗੋਂ ਪੜ੍ਹਨਾ ਚਾਹਵੇ, ਚਾਹੇ ਪ੍ਰਾਈਵੇਟ ਜਾਣਾ ਚਾਹਵੇ ਕਿਸੇ ਮਹਿੰਗੇ ਤੋਂ ਮਹਿੰਗੇ ਦੇ ਵਿੱਚ ਵੀ, ਮੈਂ ਬੈਠਾ ਵਾਂ, ਸੁੱਖ ਭਾਈ ਬੈਠੇ ਨੇ, ਟਿੱਕਾ ਹੀ ਬੈਠੇ ਸੀ, ਤੇਰੀ ਪੜ੍ਹਾਈ ਦਾ ਇੰਤਜ਼ਾਮ ਕਰਾਂਗੇ। ਕਮ ਸੇ ਕਮ ਤੂੰ ਹੀ ਇਸ ਟੱਬਰ ਨੂੰ ਨਰਕ ਦੇ ਵਿੱਚੋਂ ਕੱਢ ਦੇ, ਤੂੰ ਹੀ ਇਸ ਗਰੀਬੀ ਦੇ ਵਿੱਚੋਂ ਕੱਢ ਦੇ ਵੀ ਜਿਹੜੀ ਆਸ ਤੇਰਾ ਪਿਓ ਮਤਲਬ ਮੁੰਡੇ ਦੀ ਲੈ ਕੇ ਬੈਠਾ ਵਾ ਵੀ ਮੁੰਡਾ ਹੋਊਗਾ ਤੇ ਪਤਾ ਨਹੀਂ ਮੇਰੀ ਕੀ ਜੂਨ ਸੁਧਰ ਜਾਣੀ ਆ ਤੇ ਕਿੱਡੇ ਕੁ ਮੇਰੇ ਮਹਿਲ ਪੈ ਜਾਣੇ ਆ, ਉਹ ਤੇਰੀ ਧੀ ਵੀ ਪਾ ਸਕਦੀ ਆ ਜੇ ਇਹਨੂੰ ਕਿਤੇ ਚੰਗੀ ਥਾਂ ਤੇ ਪਹੁੰਚਾ ਦੇਵੇਂ। ਤੂੰ ਇੱਕ ਦੇ ਉੱਤੇ ਇੰਨਾ ਫੋਕਸ ਕਰ ਦੇਵੇਂ ਨਾ, ਬੱਚੀਆਂ ਦੇ ਉੱਤੇ ਇੰਨਾ ਫੋਕਸ ਕਰ ਦੇਵੇਂ। ਮੇਰਾ ਕੋਈ ਸ਼ਬਦ ਕੌੜੇ ਬੋਲਣ ਨੂੰ ਜੀ ਨਹੀਂ ਸੀ ਕਰਦਾ, ਪਰ ਤੁਸੀਂ ਲੋਕਾਂ ਨਾਲ ਮਤਲਬ ਵੀ ਇੰਨਾ ਆਪਣੇ ਸਿਸਟਮ ਦਾ, ਇੰਨਾ ਆਪਣੇ ਆਪ ਦਾ ਹੀ ਮਜ਼ਾਕ ਬਣਾ ਕੇ ਰੱਖਿਆ ਆਪਣੇ ਟੱਬਰਾਂ ਦਾ ਵੀ ਵਾਕਿਆ ਮੈਂ ਹੁਣ ਉਹ ਸ਼ਬਦ ਹੀ ਨਹੀਂ ਵਰਤਣਾ ਚਾਹੁੰਦਾ ਵੀ ਤੈਨੂੰ ਕੋਈ ਮਾੜੀ ਗੱਲ ਕਵਾਂ। ਸੋ ਤੇਰੀਆਂ ਧੀਆਂ ਭਰਾਵਾ, ਮੈਂ ਤੂੰ ਕੀ ਮੈਂ ਵੀ ਤੁਹਾਡੇ ਪ੍ਰਭੂ ਅੱਗੇ ਯਿਸੂ ਮਸੀਹ ਅੱਗੇ ਅਰਦਾਸ ਕਰਦਾ, ਮੈਂ ਆਪਦੇ ਬਾਬੇ ਅੱਗੇ ਅਰਦਾਸ ਕਰਦਾ ਵੀ ਤੁਹਾਨੂੰ ਇਸ ਨਰਕ ਚੋਂ ਕੱਢੇ, ਤੁਹਾਡੀਆਂ ਬੱਚੀਆਂ ਵਧਣ ਫੁੱਲਣ, ਚੰਗੇ ਕੰਮ ਕਰਨ, ਨੌਕਰੀਆਂ ਕਰਨ, ਪਰਿਵਾਰ ਨੂੰ ਗਰੀਬੀ ਦੇ ਵਿੱਚੋਂ ਕੱਢਣ। ਸੋ ਸਾਡੀ ਇਹ ਸੇਵਾ ਮੇਰੀਆਂ ਧੀਆਂ ਕਬੂਲ ਕਰਿਓ, ਤੇਰੇ ਪਿਓ ਨੂੰ ਸਾਨੂੰ ਦੇਣ ਨੂੰ ਜੀ ਨਹੀਂ ਕਰਨ ਡਿਆ। ਧੰਨਵਾਦ। ਕਰ ਪ੍ਰਭੂ ਦਾ ਸ਼ੁਕਰ। ਫਿਰ ਪ੍ਰੇ ਆਉਂਦੀ ਆ?
ਹਾਂਜੀ।
ਕਰ ਫਿਰ।
ਪਰਮੇਸ਼ਰ ਰਾਜਾ, ਇਸ ਅੰਕਲ ਦਾ ਵੀ ਮੈਂ ਪਿਤਾ ਪਰਮੇਸ਼ਰ ਧੰਨਵਾਦ। ਮੈਂ ਪਿਤਾ ਪਰਮੇਸ਼ਰ ਜੋ ਮੇਰੇ ਸਨ ਤੇ ਉਹ ਸਾਡੀ ਮਦਦ ਕਰ ਰਹੇ। ਮੈਂ ਪਿਤਾ ਪਰਮੇਸ਼ਰ।
ਤੂੰ ਹੁਣ ਕੋ ਸਿਆਣੀ ਬਣੇਗੀ ਕਿ ਨਹੀਂ?
ਹਾਂਜੀ।
ਹੈਂ?
ਹਾਂਜੀ।
ਕਿ ਸੱਤਵੇਂ ਤੋਂ ਬਾਅਦ ਫੇਰ ਇੰਨਾ ਜ਼ਬਰ ਜ਼ੁਲਮ ਝੱਲੇਗੀ ਅੱਠਵਾਂ ਵੀ?
ਨਹੀਂ।
ਹੈਂ?
ਨਹੀਂ।
ਤੂੰ ਹੀ ਭਰਾਵਾ ਇਹ ਪ੍ਰਣ ਕਰ ਲੈ, ਅਸੀਂ ਤੇਰਾ ਘਰ ਹੀ ਪਾ ਚੱਲੇ, ਇੰਨਾ ਹੀ ਕਰਦੇ ਵੀ ਇੱਥੇ ਬੱਸ ਕਰਦੀ ਹੁਣ। ਚੰਗਾ ਜੀ ਬੀਬੀ ਜੀ, ਹੁਣ ਜੋ ਆਇਆ ਪ੍ਰਭੂ ਦਾ ਜੀ ਉਹਨੂੰ ਸਵੀਕਾਰ ਕਰ ਲਿਓ। ਆ ਅੱਗੇ ਬੱਸ ਕਰ ਦਿਓ।
ਪੜ੍ਹਾਓ ਇਹਨਾਂ ਨੂੰ ਧੀਆਂ ਨੂੰ।
ਰੋਣਾ ਨਹੀਂ, ਤੂੰ ਪੜ੍ਹਾਈ ਮੈਨੂੰ ਦੱਸਣੀ, ਮੇਰਾ ਨੰਬਰ ਲਿਖ ਲਾ।